ਬਾਈ ਨੇ ਪਾਉਣੀ ਸੀ ਮੱਝਾਂ ਵਾਸਤੇ ਬਾਂਸ ਦੀ ਛੱਤ, ਪਰ ਕਹਿੰਦਾ ਕਦੇ ਮੈਨੂੰ ਮਿਲੀ ਨਹੀਂ, ਕਹਿੰਦਾ ਨਾ ਤਾਂ ਰੇਟ 'ਚ ਮਿਲੀ, ਕਹਿੰਦਾ ਨਾ ਕਹਿੰਦਾ ਕਾਮਯਾਬ। ਐਵੇਂ ਇਹ ਗੱਲ ਆ।
ਹਾਂ ਬਾਈ, ਕਈ ਥਾਵੇਂ ਪਤਾ ਕਰਿਆ, ਮਹਿੰਗੀ ਬਹੁਤ ਬੋਲਦੇ ਨੇ।
ਮਹਿੰਗੀ ਦਾ ਯਾਰ ਤੈਨੂੰ ਉਹੀ ਵਹਿਮ ਹੋ ਗਿਆ ਕਿਤੇ, ਮਹਿੰਗੀ ਤਾਂ ਨਹੀਂ ਹੁੰਦੀ ਹੈਗੀ ਇਹ।
ਇੱਕ ਫਿਰ ਐਂ ਦੱਸ, ਜਮਾ ਕੱਟੂਗੀ ਵੀ ਕਿਤੇ ਪਾਈ ਮੀਂਹ ਆਇਆ ਇਹ ਖਾ ਖਿੰਡ ਜੇ ਸਾਰੀ।
ਉਹੀ ਜੇ ਤਾਂ ਉਹੀ ਕਿਤੋਂ ਹੋਰ ਪਵਾ ਲਈ ਆਪਣੀ ਜ਼ਿੰਮੇਵਾਰੀ ਤੋਂ ਬਗੈਰ, ਫਿਰ ਤਾਂ ਕੀ ਉਹਦਾ ਕੱਟੇ ਨਾ ਕੱਟੇ, ਪਰ ਜੇ ਤੂੰ ਇੱਥੋਂ ਪਵਾਏਗਾ ਯਾਰ ਨਾ, ਜੇ ਤੈਨੂੰ ਮਹਿੰਗੀ ਲੱਗੀ ਤਾਂ ਵੀ ਜ਼ਿੰਮੇਵਾਰੀ ਹੈ, ਜੇ ਝੁਕ ਗਈ ਜਾਂ ਵਿੱਚ ਦੀ ਪਾਣੀ ਲੰਘ ਗਿਆ ਤਾਂ ਵੀ ਜ਼ਿੰਮੇਵਾਰੀ ਹੈ। ਆਹ ਚੀਜ਼ ਦੀ ਇਹ ਗਾਰੰਟੀ ਦੇਣਗੇ ਪੂਰੀ।
ਵਿੱਚ ਪਾਣੀ ਟੱਪਦਾ ਨਹੀਂ ਬਾਈ ਇਹ?
ਪਾਣੀ ਸਾਡਾ ਤੂੰ ਮਤਲਬ ਕਿ ਗਰਮੀ ਵੀ ਥੱਲੇ ਆਉਂਦੀ। ਤੈਨੂੰ ਦਿਖਾ ਕੇ ਲਿਆਣਾ ਵੀ ਛੱਤ ਪਾਉਂਦੇ ਕਿਵੇਂ। ਆ ਜਾ ਉਧਰ ਆ ਜਾ। ਇਹਦਾ ਸੈਂਪਲ ਨੇ, ਇਹਦਾ ਝੋਪੜੀਆਂ ਬਣਾਉਂਦੇ ਨਾ, ਉਹ ਕੰਧਾਂ ਨੇ ਇਹਦਾ। ਤੇ ਜਿਵੇਂ ਆਹ ਪਈ ਆ, ਇਹ ਛੱਤ ਦੇ ਵਿੱਚ ਆ ਵੀ ਪਾਉਣਗੇ ਵੀ ਮੱਝਾਂ ਮੁੱਝਾਂ ਨੂੰ ਗਰਮੀ ਵੀ ਨਾ ਲੱਗੇ।
ਇਹ ਚ ਹੈਗੀ ਹੈ ਕੋਈ ਕੁਆਲਿਟੀ ਕਿ ਨਾ ਬਾਈ?
ਮੈਨੂੰ ਐਂ ਦੱਸ, ਤੂੰ ਪੰਜ ਛੇ ਜਗ੍ਹਾ ਤੇ ਵਗ ਗਿਆ, ਉੱਥੇ ਛੱਤ ਦੇ ਵਿੱਚ ਆਹ ਪਾਉਂਦੇ ਸੀ?
ਨਾ ਬਾਈ, ਉਹ ਤਾਂ ਦੂਜੀ ਸੀ।
ਹੂੰ।
ਨਾ।
ਪਾਣੀ ਇੱਕ ਹੋਰ ਲਫਾਫਾ ਪਾਉਂਦੇ ਵਿੱਚ, ਉਹਦੇ ਵਿੱਚ ਦੀ ਪਾਣੀ ਵੀ ਨਹੀਂ ਟੱਪਣ ਦਿੰਦੇ। ਇਹ ਦੋ ਤਿੰਨ ਤਰ੍ਹਾਂ ਦੀ ਪਾਉਂਦੇ ਛੱਤ ਇਹ। ਜਿਹੜਾ ਤੂੰ ਆਹ ਹਰਾ ਮੈਟ ਪਾਉਣਾ ਵਿੱਚ ਹਰਾ ਮੈਟ ਵੀ ਪਾਉਂਦੇ ਆ। ਮੰਨ ਕੇ ਯਾਰ ਤੈਨੂੰ ਪੈਸਾ ਲਾਏਗਾ, ਤੇਰੀ ਮੱਝਾਂ ਨੂੰ ਸਕੂਨ ਵੀ ਮਿਲੂਗਾ ਤੇ ਤੇਰੇ ਪੈਸੇ ਖਰਾਬ ਨਹੀਂ ਜਾਣਗੇ।
ਪੈਸਾ ਵਸੂਲ ਹੋਊਗਾ ਪੂਰਾ?
ਪੈਸਾ ਤੇਰਾ ਵਸੂਲ ਹੋਊਗਾ, ਜੇ ਨਾ ਵਸੂਲ ਹੋਇਆ ਯਾਰ ਮੇਰੀ ਜ਼ਿੰਮੇਵਾਰੀ, ਮੈਂ ਬੈਠਿਆ। ਪਸੰਦ ਹੈ ਹੁਣ ਤੈਨੂੰ?
ਬਈ ਇਹ ਤਾਂ ਪਸੰਦ ਹੈ, ਪਰ ਇਹਦੀ ਫਿਰ ਕੋਈ ਪਹੁੰਚ ਵਗੈਰਾ ਲੈ ਕੇ ਜਾਣੀਆਂ ਪੈਣੀ ਹੈ ਜਾਂ ਕੀ ਗੱਲਬਾਤ ਹੈ?
ਇਹ ਆਪੇ ਕਰਨਗੇ ਸਾਰਾ ਕੁਝ। ਛੱਤ ਤੂੰ ਕਿੰਨੀ ਪਾਉਣੀ ਹੈ? ਹੈਗੀ ਹੈ ਪੰਦਰਾਂ ਸੋਲਾਂ ਗਾਡਰ ਦੀ ਹੈ।
ਪੰਦਰਾਂ ਸੋਲਾਂ ਗੱਡ ਦੀ।
ਪੰਦਰਾਂ ਸੋਲਾਂ ਗਾਡਰ ਦੀ ਛੱਤ ਹੈ, ਤੂੰ ਘਰੇ ਵਗ ਜਾ, ਸਾਈ ਫੜਾ ਜਾ, ਆਪੇ ਛੱਤ ਪਾ ਕੇ ਆਉਣਗੇ। ਆ ਜੇ ਤਾਂ ਇੱਕ ਅੱਧੀ ਲੈਣੀ ਹੈ ਤਾਂ ਜੇ ਸਾਰੇ ਬਰਾਂਡੇ ਅੱਗੇ ਪਾਉਣੀ ਹੈਗੇ ਫਿਰ ਆਪੇ ਚੱਕ ਲੈਣਗੇ, ਬਸ ਜ਼ਿੰਮੇਵਾਰੀ ਇਹਨਾਂ ਦੇ।
ਸਾਰੇ ਚ ਹੀ ਪਾ ਦਾਂਗੇ ਫਿਰ ਤੇ।
ਨੰਬਰ ਉੱਪਰ ਲੱਗੇ ਹੋਏ, ਜੇਕਰ ਹੋਰ ਕਿਸੇ ਵੀਰ ਨੇ ਵੀ ਇਹ ਕੰਮ ਕਰਾਉਣਾ ਮੱਝਾਂ ਮੁੱਝਾਂ ਵਾਸਤੇ, ਝੋਪੜੀਆਂ ਝੂਫੜੀਆਂ, ਕੁਰਸੀਆਂ ਕੱਸੀਆਂ, ਫਰਨੀਚਰ, ਜਿਹੜਾ ਮਰਜ਼ੀ ਕੁਛ ਲੈਣਾ, ਸਾਰਾ ਤੁਹਾਨੂੰ ਇੱਥੇ ਜਾਇਜ਼ ਰੇਟਾਂ ਵਿੱਚ ਮਿਲੂਗਾ। ਦੀਪਕ ਢਾਬੇ ਸਾਹਮਣੇ ਧਨੌਲੇ ਸ਼ਹਿਰ ਦੇ ਵਿੱਚ ਬਾਈਆਂ ਦੀ ਬ੍ਰਾਂਚ ਹੈ। ਬਹੁਤ ਵੱਡਾ ਸੈਟਅਪ ਲੱਗਿਆ ਹੋਇਆ।